ਰੱਖ ਲਓ। ਭਾਜੀ, ਰੋਟੀ ਖਿਲਾ ਦਿਓ।
ਪੈਸੇ ਹੈਗੇ ਤੇਰੇ ਕੋਲ?
ਭਾਜੀ, ਨਹੀਂ।
ਪਹਿਲਾਂ ਪੈਸੇ ਲੈ ਕੇ ਆਓ।
ਖਿਲਾ ਦਿਓ ਅੰਕਲ ਜੀ, ਭੁੱਖ ਬਹੁਤ ਲੱਗੀ ਆ।
ਉਹ ਚੱਲ ਚੱਲ, ਦਿਮਾਗ ਜਿਹਾ ਕਦੇ ਖਰਾਬ ਕਰੀ ਜਾਂਦਾ।
ਖਿਲਾ ਦਿਓ ਅੰਕਲ ਜੀ।
ਚੱਲ ਯਾਰ।
ਖਿਲਾ ਦਿਓ ਅੰਕਲ ਜੀ ਕੁਛ।
ਉਹ ਕਾਹਦੇ ਟਾਈਮ ਜਾ, ਚੱਲ ਦੌੜ ਜਾ।
ਖਿਲਾ ਦਿਓ ਕੁਛ।
ਉਹ ਚੱਲ ਯਾਰ, ਤੇਰੇ ਮਾਂ ਪਿਓ ਤੁਹਾਨੂੰ ਖਿਲਾਉਂਦੇ ਨੀ ਕੁਛ?
ਭਾਜੀ, ਖਿਲਾ ਦਿਓ।
ਤੁਹਾਡੇ ਮਾਂ ਪਿਓ ਦਿੰਦੇ ਨੀ ਕੁਛ? ਚੱਲ ਦੌੜ ਜਾ।
ਭਾਜੀ, ਖਿਲਾ ਦਿਓ ਕੁਝ।
ਉਹ ਯਾਰ, ਕੀ ਖਾਣਾ ਤੂੰ?
ਭਾਈ ਯਾਰ, ਛੋਲੇ ਭਟੂਰੇ ਖਿਲਾ ਦਿਓ।
ਉਹ ਦਸ ਕੁ ਰੁਪਈਏ ਹੋਣੇ ਆ, ਉਹ ਲੈ ਲਾ, ਉਹਦਾ ਖਾ ਲਾ ਕੁਛ।
ਭਾਜੀ, ਦਸ ਦਾ ਕੀ ਹੋਣਾ ਭਾਜੀ?
ਇੱਕ ਮਿੰਟ ਰੁਕ ਦੇਖਣ ਦੇ।
ਰੁਪਏ ਨਾਲ ਕੀ ਹੁੰਦਾ ਹੈ ਭਾਜੀ? ਭੁੱਖ ਲੱਗੀ ਆ।
ਆ ਦਸ ਰੁਪਏ ਲੈਣੇ ਲੈ ਲਾ, ਨਹੀਂ ਤਾਂ ਇਹ ਵੀ ਨਹੀਂ ਮਿਲਣੇ।
ਭਾਜੀ, ਦਸ ਦਸ ਰੁਪਏ ਨਾਲ ਕੀ ਹੁੰਦਾ? ਪੰਜਾਹ ਰੁਪਏ ਦਾ ਆ ਉਹ।
ਉਹ ਚੱਲ ਚੱਲ ਜਾ, ਆਪਣਾ ਕੰਮ ਕਰ, ਤੈਨੂੰ ਕੁਝ ਦਿੰਦਾ।
ਭਾਈ ਯਾਰ, ਦੇ ਦਿਓ ਭਾਜੀ।
ਦਿਮਾਗ ਖਰਾਬ ਕੀਤਾ ਪਿਆ ਆ, ਚੱਲ ਦੌੜ ਜਾ। ਦਿਮਾਗ ਖਰਾਬ ਕੀਤਾ ਪਿਆ ਆ।
ਭਾਜੀ, ਕਿੰਨੇ ਦੀ ਛੋਲੇ ਭਟੂਰੇ?
ਪੰਜਾਹ ਰੁਪਏ ਪਲੇਟ ਆ।
ਮਿਲ ਜੂਗੇ ਹਨਾ?
ਹੁਣ ਤਾਂ ਮਿਲ ਜਾਊਗੇ।
ਹਾਂ ਯਾਰ, ਮੈਂ ਇੱਥੇ ਮਾੜਾ ਜਿਹਾ ਆਇਆ ਕੁਛ ਖਾਣ। ਠੀਕ ਹੈ।
ਅੱਛਾ, ਛੋਲੇ ਭਟੂਰੇ ਪਲੇਟ ਪੈਕ ਕਰਾ ਕੇ ਲਿਆਵਾਂ? ਕਿੰਨੀ ਆ? ਤਿੰਨ? ਆਹੋ, ਇੱਕ ਹੈਗਾ ਪੰਜ ਸੌ ਰੁਪਈਆ, ਦੇਖਦਾ ਮੈਂ ਮੈਂ ਕਰ ਲੈਂਦਾ ਆ। ਚੱਲ ਲਿਆਉਂਗਾ ਲਿਆਉਂਗਾ। ਯਾਰ, ਪੰਜ ਸੌ ਰੁਪਈਆ ਮੇਰਾ ਕਿੱਥੇ ਰੱਖ? ਮੈਂ ਤਾਂ ਘਰੇ ਛੋਲੇ ਭਟੂਰੇ ਪਲੇਟ ਲੈ ਕੇ ਜਾਣੀ ਸੀਗੀ, ਬਟੂਏ 'ਚ ਵੀ ਹੈ। ਕਿੱਥੇ ਰੱਖੋਗੇ ਯਾਰ? ਇੱਥੇ ਕਿੱਥੇ ਸੈੱਟ ਤੇ ਯਾਰ ਮੈਂ ਪੈਸੇ ਇੱਧਰ ਚਲੇ ਗਏ ਯਾਰ, ਕਿੱਥੇ ਹੋ ਸਕਦੇ ਆ? ਔਰ ਪੈਸੇ ਪਤਾ ਨਹੀਂ ਕਿੱਥੇ ਰੱਖ ਬੈਠਾ ਮੈਂ।
ਅੰਕਲ ਜੀ, ਤੁਹਾਡੇ ਆ ਪੰਜ ਸੌ ਰੁਪਈਆ ਡਿੱਗ ਗਿਆ ਸੀਗਾ।
ਪੰਜ ਸੌ ਤੈਨੂੰ ਲੱਭਾ?
ਹਾਂਜੀ, ਮੈਨੂੰ ਭੁੱਖ ਲੱਗੀ ਸੀਗੀ ਤੇ ਮੈਂ ਪੰਜਾਹ ਦੇ ਰੋਟੀ ਖਾ ਲਈ, ਸਾਢੇ ਚਾਰ ਸੌ ਮੋੜਤਾ।
ਪੁੱਤ, ਠੀਕ ਆ, ਤਾਂ ਮੇਰਾ ਪੰਜ ਸੌ ਸੀਗਾ। ਜੇ ਤੂੰ ਚਾਹੁੰਦਾ ਪੰਜ ਸੌ ਰੁਪਈਆ ਲੈ ਕੇ ਵੀ ਜਾ ਸਕਦਾ ਸੀ, ਤੂੰ ਮੋੜਨ ਕਾਹਤੇ ਆ ਗਿਆ ਮੈਨੂੰ?
ਮੈਨੂੰ ਭੁੱਖ ਲੱਗੀ ਸੀ, ਮੈਂ ਪੰਜਾਹ ਦੀ ਰੋਟੀ ਖਾ ਲਈ। ਮੇਰਾ ਜ਼ਮੀਰ ਨਹੀਂ ਮੰਨਿਆ, ਮੈਂ ਤੁਹਾਨੂੰ ਸਾਢੇ ਚਾਰ ਸੌ ਰੁਪਈਆ ਮੋੜਨ ਆ ਗਿਆ।
ਭੁੱਖ ਸਰੀਰ ਨੂੰ ਨਹੀਂ, ਇਨਸਾਨੀਅਤ ਨੂੰ ਅਜਮਾਉਂਦੀ ਹੈ। ਸਵਾਲ ਇਹ ਨਹੀਂ ਹੈ ਕਿ ਬੱਚਾ ਮੰਗ ਰਿਹਾ ਹੈ, ਸਵਾਲ ਇਹ ਹੈ ਕਿ ਅਸੀਂ ਉਸ ਨੂੰ ਖਾਣ ਨੂੰ ਕੁਝ ਦੇ ਰਹੇ ਹਾਂ ਪੈਸੇ ਜਾਂ ਨਹੀਂ। ਬਹੁਤ ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਪੁੱਤ ਤੇਰਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ ਆਪਾਂ ਕਿਤੇ ਵੀ ਰੇੜੀਆਂ ਤੇ ਕੁਝ ਖਾਣ ਜਾਂਦੇ ਜਾਂ ਕਿਤੇ ਵੀ, ਆਪਾਂ ਨੂੰ ਕਈ ਇਦਾਂ ਦੇ ਕੋਈ ਕੁਝ ਬੱਚੇ ਮਿਲਦੇ ਨੇ, ਕੁਝ ਲੋਕ ਮਿਲਦੇ ਨੇ ਜਿਨ੍ਹਾਂ ਨੂੰ ਸੱਚੀ ਭੁੱਖ ਲੱਗੀ ਹੁੰਦੀ ਆ। ਸੋ ਆਪਾਂ ਇਹ ਸੋਚ ਕੇ ਉਹਨਾਂ ਨੂੰ ਦੌੜਾ ਦਈਦਾ ਆ ਕਿ ਜਾਓ ਜਾਓ, ਕੰਮ ਕਰੋ, ਤੁਹਾਡੇ ਮਾਪਿਆਂ ਨੇ ਤੁਹਾਨੂੰ ਕੁਝ ਸਿਖਾਇਆ ਨਹੀਂ, ਤੂੰ ਤੁਹਾਨੂੰ ਕੁਝ ਭੇਜਿਆ ਨਹੀਂ ਘਰੋਂ ਤੇ ਤੁਸੀਂ ਕੁਝ ਖਾ ਕੇ ਨਹੀਂ ਆਏ। ਪਰ ਕਈ ਵੇਲੇ ਜਦੋਂ ਕੁਝ ਇਦਾਂ ਦੇ ਬੱਚੇ ਜਾਂ ਕਿਤੇ ਮਿਲਦੇ ਆ ਜਾਂ ਕੁਝ ਵੀ ਮਿਲਦੇ ਆ, ਉਹਨਾਂ ਨੂੰ ਖਿਲਾ ਪਿਲਾ ਦਿਆ ਕਰੋ। ਜੇ ਅਗਲਾ ਕਹਿ ਰਿਹਾ ਮੈਨੂੰ ਭੁੱਖ ਲੱਗੀ ਆ, ਉਹ ਚੀਜ਼ ਖਿਲਾ ਦੇਣੀ ਚਾਹੀਦੀ ਆ। ਪਰ ਆਪਾਂ ਇਹ ਚੀਜ਼ ਕਰਕੇ ਇਗਨੋਰ ਕਰ ਦਿੰਦੇ ਆ। ਪਰ ਇਹ ਵੀਡੀਓ ਅਸੀਂ ਇਸੇ ਕਰਕੇ ਇੱਕ ਮੈਸੇਜ ਦੇਣ ਲਈ ਬਣਾਈ ਆ ਕਿ ਉਹਨਾਂ ਤੱਕ, ਤੁਹਾਡੇ ਤੱਕ ਇਹ ਮੈਸੇਜ ਪਹੁੰਚੇ ਕਿ ਆਪਾਂ ਨੂੰ ਨਹੀਂ ਇਹ ਚੀਜ਼ ਕਰਨੀ ਚਾਹੀਦੀ।
ਹਰ ਗਰੀਬ ਇੱਕੋ ਜਿਹੇ ਨਹੀਂ ਹੁੰਦੇ।
ਹਾਂ, ਤੇ ਆਪਾਂ ਨੂੰ ਜੇ ਚਾਹੋ ਤਾਂ ਆਪਾਂ ਉਹਨਾਂ ਨੂੰ ਖਿਲਾ ਸਕਦੇ ਆ, ਕੁਝ ਪਿਲਾ ਸਕਦੇ। ਇਹਦੇ ਨਾਲ ਪਰਮਾਤਮਾ ਹੀ ਭਲਾ ਕਰਦਾ ਆ। ਆਪਾਂ ਇਹ ਬਸ ਇੱਕ ਛੋਟੀ ਜਿਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਤੁਹਾਨੂੰ ਸਾਡੀ ਇਹ ਵਧੀਆ ਲੱਗੀ ਵੀਡੀਓ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।